ਅਵਤਾਰ ਰੇਡੀਓ ਸੁਣਨ ਵਾਲੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਸਾਂਝ ਲੈ ਕੇ ਆਪ ਸਭ ਦੇ ਨਾਲ ਰੂਬਰੂ ਹਾਂ। ਜ਼ਿੰਦਗੀ ਦੇ ਰਸਤੇ ਵਿੱਚ ਆਜੋ ਕੁਝ ਭਰੋਸੇ ਦੀ ਗੱਲ ਕਰਦੇ ਹਾਂ। ਭਰੋਸਾ ਭਾਵੇਂ ਇੱਕ ਸ਼ਬਦ ਹੈ, ਤਿੰਨ ਅੱਖਰਾਂ ਤੇ ਦੋ ਲਗਾ ਮਾਤਰਾ ਦੇ ਹਿਸਾਬ ਦੇ ਨਾਲ, ਪਰ ਜੀਵਨ ਜਿਊਣ ਦੇ ਲਈ ਸਾਡੇ ਜੀਵਨ ਜਦੋਂ ਅਸੀਂ ਜਿਉਂਦੇ ਹਾਂ, ਉਹਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਉਂਦੇ ਆ। ਜਿਹੜੇ ਉਤਰਾਅ ਚੜ੍ਹਾਅ ਆਉਂਦੇ ਆ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸੁੱਖ ਅਤੇ ਸੁੱਖ ਹੀ ਹੋਣ, ਪਰ ਨਹੀਂ, ਸੁੱਖ ਤੇ ਜਿਹੜਾ ਦੁੱਖ ਆ, ਇਹ ਦੋ ਪਹਿਲੂ ਨੇ, ਜਿਵੇਂ ਦਿਨ ਤੇ ਰਾਤ ਆ। ਇਹ ਦੋ ਪਹਿਲੂ ਸਾਡੇ ਉਹਨਾਂ ਕੱਪੜਿਆਂ ਦੀ ਤਰ੍ਹਾਂ ਆ, ਕਿਉਂਕਿ ਇੱਕੋ ਹੀ ਕੱਪੜਾ ਅਸੀਂ ਕਾਫੀ ਲੰਮਾ ਸਮਾਂ ਨਹੀਂ ਪਹਿਨ ਸਕਦੇ, ਉਹਨੂੰ ਬਦਲਣਾ ਹੀ ਪਊਗਾ ਕਿਉਂਕਿ ਉਹ ਖਰਾਬ ਹੋ ਸਕਦਾ ਆ, ਹੈ ਨਾ? ਤੇ ਉਹ ਸੰਭਵ ਹੀ ਨਹੀਂ ਸਾਡੇ ਸਾਰਿਆਂ ਦੇ ਵੀ ਇੱਕੋ ਹੀ ਬਸਤਰ ਅਸੀਂ ਪਾਈ ਰੱਖੀਏ। ਇਸੇ ਤਰ੍ਹਾਂ ਹੀ ਦੁੱਖ ਤੇ ਸੁੱਖ ਆ। ਅੱਜ ਸੁੱਖ ਆ ਤਾਂ ਸਦਾ ਸੁੱਖ ਬਣਿਆ ਨਹੀਂ ਰਹਿਣਾ, ਕੱਲ੍ਹ ਫਿਰ ਦੁੱਖ ਆਊਗਾ। ਸੁੱਖ ਆ ਤੇ ਦੁੱਖ ਆ, ਦੁੱਖ ਆ ਤੇ ਫਿਰ ਸੁੱਖ ਆਊਗਾ। ਇਹ ਦੋਨੋਂ ਹੀ ਇੱਕ ਲਾਈਨ ਦੇ ਵਿੱਚ ਹਮੇਸ਼ਾ ਖੜ੍ਹੇ ਰਹਿੰਦੇ ਨੇ। ਦੁੱਖ ਸੁੱਖ, ਦੁੱਖ ਸੁੱਖ, ਇਹ ਸਾਡੇ ਨਾਲ ਹੁੰਦੇ ਰਹਿੰਦੇ ਆ। ਤਾਂ ਅਸੀਂ ਕਈ ਵਾਰ ਦੁਖੀ ਇੰਨਾ ਹੋ ਜਾਂਦੇ ਆ ਕਿ ਸਾਨੂੰ ਦੁੱਖ ਆਪਣਾ ਇੰਨਾ ਵੱਡਾ ਲੱਗਣ ਲੱਗ ਜਾਂਦਾ ਆ, ਪਰ ਇੱਕ ਛੋਟੀ ਜਿਹੀ ਖੁਸ਼ੀ ਉਸ ਦੁੱਖ ਨੂੰ ਮਾਤ ਦੇ ਜਾਂਦੀ ਆ, ਤਾਂ ਫਿਰ ਅਸੀਂ ਖੁਸ਼ ਹੋ ਜਾਂਦੇ ਆ। ਸੋ ਮਨੁੱਖ ਨੂੰ ਜਿਹੜੀ ਅਪਾਰ ਸ਼ਕਤੀ ਦਿੱਤੀ ਹੈ ਨਾ ਪਰਵਰਦੀਗਾਰ ਨੇ, ਉਹ ਸ਼ਕਤੀ ਦਾ ਇੰਨਾ ਵੱਡਾ ਸੁਆਮੀ ਆ ਕਿ ਉਹ 'ਚ ਇੰਨੀ ਕੁ ਸਮਰੱਥਾ ਹੈਗੀ ਹੈ ਕਿ ਆਪਣੇ ਦੁੱਖ ਨੂੰ ਸੁੱਖ ਵਿੱਚ ਬਦਲ ਸਕੇ। ਪਰ ਕਹਿੰਦੇ ਨੇ ਨਾ ਕਿ ਇਨਸਾਨ ਦਾ ਮਨ ਇੱਕੋ ਹੀ ਜਗ੍ਹਾ ਖੜਿਆ ਹੁੰਦਾ ਆ। ਪਰ ਅੱਜ ਦੇ ਸਮੇਂ ਦੀ ਗੱਲ ਕਰੀਏ, ਦੁੱਖ ਕੋਈ ਵੀ ਹੋ ਸਕਦਾ, ਕੋਈ ਆਫਤ ਉਹਨੂੰ ਬਣਾ ਲੈਂਦਾ ਆ, ਜਾਂ ਕਈ ਵਾਰ ਆਫਤ ਵੀ ਆ ਖੜ੍ਹੀ ਹੋ ਜਾਂਦੀ ਆ, ਤੇ ਉਹਦੇ ਲਈ ਸੁਰੱਖਿਅਤ ਰਹਿਣ ਦੇ ਲਈ ਵੀ ਮਨੁੱਖੀ ਇਨਸਾਨ ਦੇ ਅੰਦਰ ਜਿਹੜੀਆਂ ਸ਼ਕਤੀਆਂ ਨੇ, ਉਹਨਾਂ ਨੂੰ ਉਹ ਉਜਾਗਰ ਜੇ ਕਰ ਲਵੇ, ਹੈ ਨਾ, ਤੇ ਉਹ ਦੁੱਖ ਨੂੰ ਆਪਣੇ ਸਬਰ ਦੇ ਨਾਲ ਖੁਸ਼ੀ ਦੇ ਵਿੱਚ ਲੈ ਆਵੇ, ਤੇ ਸੰਜਮ ਦੇ ਨਾਲ, ਸਬਰ ਦੇ ਨਾਲ, ਵਿਸ਼ਵਾਸ ਦੇ ਨਾਲ, ਜਿਹੜਾ ਉਹਦਾ ਮਨ ਆ, ਉਹਦੇ ਵਿੱਚ ਅਟਲ ਵਿਸ਼ਵਾਸ ਜਦੋਂ ਹੁੰਦਾ ਆ, ਤਾਂ ਉਹਦਾ ਜੀਵਨ ਸੁਚੱਜੇ ਮਾਰਗ ਤੇ ਚੱਲਣਾ ਸ਼ੁਰੂ ਹੋ ਜਾਂਦਾ ਆ। ਤਾਂ ਜਿਵੇਂ ਕਹਿੰਦੇ ਨੇ ਕਿ ਪੰਛੀਆਂ ਨੂੰ ਦੇਖ ਕੇ ਮਨੁੱਖ ਦੇ ਅੰਦਰ ਵਿਸ਼ਵਾਸ ਬਣਿਆ ਰਹਿੰਦਾ ਆ, ਉੱਡ ਜਾਂਦਾ ਆ, ਫਿਰ ਬੈਠਦਾ ਆ। ਤੇ ਇਹ ਜਿਵੇਂ ਇੱਕ ਮਨੁੱਖ ਦੇ ਅੰਦਰ ਇਹ ਵੀ ਸੀ ਕਿ ਪੰਛੀ ਉੱਡਦਾ ਕਿਵੇਂ ਆ, ਤੇ ਉਹਦੇ ਅੰਦਰ ਇਵੇਂ ਦੀ ਅਵਸਥਾ ਆਈ ਤੇ ਉਹਨੇ ਉਹ ਜਹਾਜ਼ ਬਣਾ ਦਿੱਤਾ, ਖੋਜ ਕਰ ਦਿੱਤੀ। ਤਾਂ ਭਾਈ ਇਹ ਸਾਰਾ ਕੁਝ ਮੱਛੀਆਂ ਨੂੰ ਦੇਖ ਕੇ ਅਸੀਂ ਭਰੋਸਾ ਰੱਖਿਆ ਹੋਵੇ ਤਾਂ ਇਹ ਹੈ ਕਿ ਪਾਣੀ ਅੰਦਰ ਜੀਵਤ ਵੀ ਰਹਿ ਸਕਦੇ, ਬਸ ਕੁਝ ਕੁ ਕਿਰਿਆਵਾਂ ਦੀ ਲੋੜ ਆ, ਕੁਝ ਕੁ ਚੀਜ਼ਾਂ ਦੀ ਲੋੜ ਆ। ਸੋ ਅੱਜ ਦੇ ਸਮੇਂ ਦੇ ਵਿੱਚ ਜੇ ਮੱਛੀ ਨੂੰ ਦੇਖ ਕੇ ਜੀਵਤ ਰਹਿਣ ਦੇ ਲਈ ਪਾਣੀ ਦੇ ਵਿੱਚ ਪਨਡੁੱਬੀ ਬਣਾ ਸਕਦੇ ਨੇ, ਪੰਛੀਆਂ ਨੂੰ ਦੇਖ ਕੇ ਜਹਾਜ਼ ਬਣਾ ਸਕਦੇ ਨੇ, ਤੇ ਆਪਣੇ ਨਿੱਕੇ ਜਿਹੇ ਦੁੱਖ ਨੂੰ ਦੇਖ ਕੇ ਖੁਸ਼ੀ ਦੇ ਵਿੱਚ ਤਬਦੀਲ ਕਿਉਂ ਨਹੀਂ ਕਰ ਸਕਦੇ? ਬੜੀ ਵਿਚਾਰਨ ਤੇ ਸੋਚਣ ਵਾਲੀ ਗੱਲ ਹੈ। ਤੇ ਮਨੁੱਖ ਦੇ ਅੰਦਰ ਜਿਹੜਾ ਵਿਸ਼ਵਾਸ ਹੈ, ਉਹ ਜਿਹੜਾ ਵਿਸ਼ਵਾਸ ਆ, ਉਹ ਵੱਡੀ ਵਿਚਾਰਧਾਰਾ ਦੇ ਵਿੱਚ ਬਦਲ ਸਕਦਾ ਆ ਤੇ ਉਹ ਵਿਚਾਰਧਾਰਾ ਸਾਨੂੰ ਬੜੇ ਵੱਡੇ ਰਾਹ ਤੇ ਲੈ ਕੇ ਜਾ ਸਕਦੀ ਹੈ। ਲੋੜ ਹੈ ਸਾਨੂੰ ਸਿਰਫ ਸੁਚੇਤ ਰਹਿਣ ਦੀ, ਕਿਉਂਕਿ ਜੇ ਦੁੱਖ ਆ ਤਾਂ ਇੱਕ ਵਾਰੀ ਕਿਸੇ ਵਿਦਵਾਨ ਨੇ ਕਿਹਾ ਸੀ ਕਿ ਮੈਂ ਕੁਝ ਕੁ ਲਾਈਨਾਂ ਇਵੇਂ ਦੀਆਂ ਲਿਖਾਂਗਾ ਕੰਧ ਤੇ, ਤੇ ਉਹਨਾਂ ਦਾ ਅਰਥ ਕੁਝ ਨਹੀਂ ਮਿਲੂਗਾ, ਤਾਂ ਇੱਕ ਦੀਵਾਰ ਤੇ ਸਿਰਫ ਇੱਕ ਲਾਈਨ ਲਿਖੂੰਗਾ, ਉਹਦੇ ਨਾਲ ਤੁਹਾਡਾ ਜੀਵਨ ਬਦਲ ਜਾਊਗਾ। ਉਹ ਲਾਈਨ ਕੀ ਸੀ? ਜੇ ਦਿਨ ਉਹ ਨਹੀਂ ਰਹੇ ਤਾਂ ਦਿਨ ਇਹ ਵੀ ਨਹੀਂ ਰਹਿਣਗੇ। ਜੇ ਖੁਸ਼ੀ 'ਚ ਪੜ੍ਹੂਗਾ ਤਾਂ ਉਹਨੂੰ ਬਹੁਤੀ ਖੁਸ਼ੀ ਛੋਟੀ ਜਿਹੀ ਲੱਗੂਗੀ, ਤਾਂ ਜੇ ਉਹ ਗਮੀ 'ਚ ਪੜ੍ਹੂਗਾ ਤੇ ਉਹ ਗਮੀ ਛੋਟੀ ਜਿਹੀ ਲੱਗ ਕੇ ਖੁਸ਼ੀ ਵੱਲ ਨੂੰ ਉਹ ਮੋੜਾ ਪਾ ਜਾਊਗਾ। ਤਾਂ ਇਸੇ ਤਰ੍ਹਾਂ ਹੀ ਅੱਜ ਮਨੁੱਖ ਨੂੰ ਦੁੱਖ ਤੇ ਖੁਸ਼ੀ ਦੋਵਾਂ ਦੇ ਸੁਮੇਲ ਦੇ ਨਾਲ ਚੱਲਣਾ ਹੋਊਗਾ। ਜੇ ਕੱਲੀ ਰਾਤ ਹੀ ਰਵੇ, ਹਨੇਰਾ ਹੀ ਰਵੇ, ਤੁਹਾਡਾ ਜੀਵਨ ਕਿਵੇਂ ਦਾ ਹੋਊਗਾ? ਜੇ ਸਵੇਰ, ਮਤਲਬ ਦਿਨ ਹੀ ਚੜ੍ਹਿਆ ਰਵੇ, ਰਾਤ ਆਵੇ ਨਾ, ਤੁਹਾਡਾ ਜੀਵਨ ਕਿਵੇਂ ਦਾ ਹੋਊਗਾ? ਬੜੇ ਸਵਾਲ ਨੇ, ਉਹਨਾਂ ਸਵਾਲਾਂ ਦੇ ਵਿੱਚੋਂ ਨਿਕਲਣਾ ਅਸੀਂ ਆ ਤੇ ਮਨੁੱਖ ਨੂੰ ਸੁਚੇਤ ਹੋਣ ਦੀ ਲੋੜ ਆ ਤੇ ਉਹਦੇ ਅੰਦਰ ਕੁਝ ਭਾਵਨਾਵਾਂ ਇਵੇਂ ਦੀਆਂ ਹੋਣੀਆਂ ਚਾਹੀਦੀਆਂ ਨੇ ਕਿ ਜਿਵੇਂ ਤੁਸੀਂ ਜੀਵਨ ਦੇ ਵਿੱਚ ਬਹੁਤ ਕੁਝ ਬਦਲਾਅ ਲੈ ਕੇ ਆਂਦਾ ਆ। ਅੱਜ ਦਾ ਦੌਰ, ਅੱਜ ਦੇ ਸਮੇਂ ਦੇ ਵਿੱਚ ਇੱਕ ਕਹਾਣੀ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਾਂਗੀ, ਕਿਸੇ ਦੀ ਹੱਡ ਬੀਤੀ ਆ। ਤੇ ਉਹ ਹੱਡ ਬੀਤੀ ਸਮਾਜ ਸੇਵੀ ਮੈਂਬਰ ਦੀ ਆ। ਉਹਦਾ ਆਖਣਾ ਸੀਗਾ ਕਿ ਮੈਂ ਨਾ ਇੱਕ ਦਿਨ ਸਕੂਲ ਦੇ ਵਿੱਚ ਗਿਆ ਤਾਂ ਸਕੂਲ ਦੇ ਵਿੱਚ ਦੇਖਿਆ ਕਿ ਇੱਕ ਬੱਚਾ ਪਰੇਡ ਦੇ ਟਾਈਮ ਤੇ ਬੇਹੋਸ਼ ਹੋ ਗਿਆ। ਤਾਂ ਉਹ ਅਧਿਆਪਕ ਸਾਰੇ ਜਿਹੜੇ ਸੀਗੇ, ਉਹ ਉਹਨਾਂ ਦੇ ਵੀ ਹੱਥਾਂ ਪੈਰਾਂ ਦੀ ਹੋ ਗਈ ਵੀ ਬੱਚੇ ਨੂੰ ਕੀ ਹੋਇਆ। ਅਧਿਆਪਕਾਂ ਨੇ ਬੱਚੇ ਦੇ ਮਾਤਾ ਪਿਤਾ ਨੂੰ ਵੀ ਫੋਨ ਕੀਤਾ ਕਿ ਵੀ ਤੁਹਾਡਾ ਬੱਚਾ ਇੱਦਾਂ ਗੁੰਮਸੁੰਮ ਜਿਹਾ ਹੋ ਗਿਆ, ਤੇ ਕਾਫੀ ਟਾਈਮ ਉਹਨਾਂ ਨੇ ਆਪਣੇ ਵੱਲੋਂ ਜਿਹੜੀ ਥੈਰੇਪੀ ਦੇਣੀ ਤੇ ਨਾਲ ਦੀ ਨਾਲ ਡਾਕਟਰ ਵੀ ਬੁਲਾ ਲਿਆ। ਤਾਂ ਉਹ ਡਾਕਟਰ ਵੀ ਆਇਆ ਤੇ ਡਾਕਟਰ ਨੇ ਕਿਹਾ ਕਿ ਇਹਦੀਆਂ ਨਸਾਂ ਕਮਜ਼ੋਰ ਹੋ ਚੁੱਕੀਆਂ ਨੇ।
ਤਾਂ ਬਹੁਤ ਪਿਆਰ ਦੇ ਨਾਲ ਅਧਿਆਪਕਾਂ ਨੇ ਤੇ ਸਮਾਜ ਸੇਵੀ ਸੰਸਥਾ ਵਾਲੇ ਮੈਂਬਰ ਨੇ ਪੁੱਛਿਆ ਕਿ ਪੁੱਤ, ਕੀ ਹੋਇਆ ਤੈਨੂੰ? ਤਾਂ ਉਹਨੇ ਦੱਸਿਆ ਕਿ ਮੈਂ ਗਲਤ ਰਾਹ 'ਤੇ ਤੁਰ ਪਿਆ ਵਾਂ। ਉਹ ਗਲਤ ਰਾਹ ਜਿਹਦੇ ਨਾਲ ਮੇਰੇ ਘਰ ਦੇ ਵਿੱਚ ਵੀ ਕਲੇਸ਼ ਹੋਣ ਲੱਗ ਗਿਆ ਵਾ, ਤਾਂ ਮੇਰਾ ਦਿਮਾਗ ਜਿਹੜਾ ਆ ਉਹ ਟਿਕਾਣੇ 'ਤੇ ਨਹੀਂ ਰਹਿੰਦਾ। ਤਾਂ ਅਧਿਆਪਕ ਨੂੰ ਸਮਝਣ ਦੇ ਵਿੱਚ ਦੇਰੀ ਨਹੀਂ ਲੱਗੀ ਕਿ ਬੱਚਾ ਉਸ ਬੁਰਾਈ ਦੀ ਗ੍ਰਿਫਤ ਦੇ ਵਿੱਚ ਪੈ ਚੁੱਕਾ ਆ। ਤਾਂ ਉਹਦੇ ਮਾਤਾ ਪਿਤਾ ਨੂੰ ਤੇ ਬੱਚੇ ਨੂੰ ਦੋਨਾਂ ਨੂੰ ਪੁੱਛਿਆ ਕਿ ਜੇ ਇਸ ਜੰਜਾਲ ਦੇ ਵਿੱਚੋਂ ਬੱਚੇ ਨੂੰ ਕੱਢਣਾ ਆ ਤਾਂ ਕੀ ਤੁਸੀਂ ਸਾਡਾ ਸਹਿਯੋਗ ਦਓਗੇ? ਬੱਚੇ ਨੇ ਵੀ ਹਾਂ ਪੱਖੀ ਜਵਾਬ ਦਿੱਤਾ ਤੇ ਮਾਪਿਆਂ ਨੇ ਵੀ। ਤਾਂ ਉਹਨੂੰ ਇੱਕ ਇਵੇਂ ਦੇ ਅਦਾਰੇ ਦੇ ਵਿੱਚ ਭੇਜਿਆ ਗਿਆ ਜਿੱਥੇ ਕਿ ਉਸ ਜੰਜਾਲ ਤੋਂ ਬਾਹਰ ਕੱਢਿਆ ਜਾ ਸਕਦਾ ਸੀ। ਤਾਂ ਬੱਚੇ ਨੇ ਜਦੋਂ ਉਹਦੀ ਮਤਲਬ ਪੂਰੀ ਇੱਕ ਕਾਉਂਸਲਿੰਗ ਹੁੰਦੀ ਹੈ, ਮਤਲਬ ਉਹਦੇ ਜੀਵਨ ਦੇ ਬਾਰੇ ਬਹੁਤ ਕੁਝ ਦੱਸਣ ਨੂੰ, ਉਹਨੇ ਦੱਸਿਆ ਕਿ 4 ਮਹੀਨੇ ਹੋ ਗਏ ਮੈਨੂੰ ਇਸ ਜਾਲ ਦੇ ਵਿੱਚ ਫਸਿਆ ਨੂੰ। ਮੈਂ ਇਕੱਲਾ ਨਹੀਂ, ਮੇਰੇ ਨਾਲ 7 ਤੋਂ 8 ਮੈਂਬਰ ਹੋਰ ਵੀ ਆ ਜੋ ਕਿ ਇੱਥੇ ਹੀ ਨੇ। ਤਾਂ ਸੱਚੀ ਬੜੀ ਰੂਹ ਕੰਬਾਉਣ ਵਾਲਾ ਉਹ ਸੀਨ ਸੀ ਜਦੋਂ ਬੱਚਾ ਦੱਸ ਰਿਹਾ ਸੀ, ਤਾਂ ਮਾਪੇ ਵੀ ਧਾਹਾਂ ਮਾਰ ਕੇ ਰੋ ਰਹੇ ਸੀ ਕਿ ਇਹ ਕਿਵੇਂ ਦਾ ਦੌਰ ਚੱਲ ਪਿਆ, ਬੱਚਿਆਂ ਦੀ ਬਿਰਤੀ ਕਿੱਧਰ ਜਾ ਰਹੀ ਹੈ। ਤਾਂ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਬੱਚਿਆਂ ਦੇ ਨੂੰ ਪੁੱਛਿਆ ਤੇ ਉਹਨਾਂ ਨੂੰ ਵੀ 1 ਮਹੀਨੇ ਦੇ ਲਈ ਉਸ ਬੰਨੇ ਭੇਜਿਆ ਗਿਆ ਤੇ ਉਹ ਬੱਚੇ ਪੂਰਾ ਤੰਦਰੁਸਤ ਤੇ ਅੱਜ ਆਪਦੇ ਪਰਿਵਾਰ ਦੇ ਵਿੱਚ ਖੁਸ਼ਹਾਲ ਨੇ ਤੇ ਉਹਨਾਂ ਦਾ ਜਿਹੜਾ ਸਰਕਲ ਸੀ ਗਲਤ, ਉਹਨੂੰ ਵੀ ਤੋੜਿਆ। ਤੇ ਅਸੀਂ ਸੋਚਿਆ ਕਿ ਜੇ ਇੱਥੋਂ ਹੀ ਪਕੜ ਕਰ ਲਈ ਜਾਵੇ ਤੇ ਬੱਚੇ ਅਗਾਂਹ ਮਤਲਬ ਗਲਤ ਰਾਹ 'ਤੇ ਨਹੀਂ ਜਾਣਗੇ। ਅਸੀਂ ਹੋਰ ਵੀ ਵੱਖ-ਵੱਖ ਸਕੂਲਾਂ ਦੇ ਵਿੱਚ ਇਹ ਕੰਪੇਨ ਕੀਤੀ ਤੇ ਬੱਚਿਆਂ ਨੇ ਬਹੁਤ ਸਹਿਯੋਗ ਦਿੱਤਾ। ਤਾਂ ਅਸੀਂ ਪਹਿਲਾਂ ਸਕੂਲਾਂ 'ਤੇ ਜਾਣ ਤੋਂ ਪਹਿਲਾਂ ਆਪਣੇ ਜਿਹੜੇ ਪੂਰੇ ਇੱਥੋਂ ਦੇ ਕਰਤਾ ਧਰਤਾ ਨੇ ਸਾਰੇ, ਤੇ ਉਹਨਾਂ ਤੱਕ ਇਹ ਅਪੀਲ ਕੀਤੀ ਕਿ ਅਸੀਂ ਆਹ ਕੰਮ ਕਰਨਾ ਚਾਹੁੰਦੇ ਹਾਂ, ਕੀ ਤੁਸੀਂ ਸਾਡਾ ਸਹਿਯੋਗ ਦਿਓਗੇ? ਕਿਉਂਕਿ ਜੇ ਬੱਚੇ ਹੀ ਸਾਡੇ ਇਸ ਗਲਤ ਰਾਹ 'ਤੇ ਤੁਰ ਗਏ ਤਾਂ ਅਸੀਂ ਕੀ ਕਰਾਂਗੇ? ਤੇ ਉਹਨਾਂ ਨੇ ਹਾਂ ਪੱਖੀ ਦਿੱਤਾ। ਤਾਂ ਅਸੀਂ ਕੁਝ ਸਕੂਲਾਂ ਦੇ ਨੇੜੇ ਨੇੜੇ ਦੇ ਨਾਂ ਦਿੱਤੇ ਤੇ ਉਹਨਾਂ ਨੇ ਪਹਿਲਾਂ ਹੀ ਉਹਨਾਂ ਨੂੰ ਇਹ ਸੁਨੇਹਾ ਲਾ ਤਾ ਸੀ ਕਿ ਇਸ ਤਰ੍ਹਾਂ ਵੀ ਮੈਂਬਰ ਆ ਰਹੇ ਨੇ ਤੇ ਤੁਸੀਂ ਬੱਚਿਆਂ ਨੂੰ ਸੁਚੇਤ ਕਰਕੇ ਥੋੜ੍ਹਾ ਚਿਰ ਰੱਖਿਓ। ਤਾਂ ਉਹ ਠੀਕ ਪਹਿਲਾਂ ਸੁਨੇਹਾ ਪਹੁੰਚ ਜਾਂਦਾ, ਅਸੀਂ ਅਸੈਂਬਲੀ ਦੇ ਟਾਈਮ 'ਤੇ ਪਹੁੰਚ ਜਾਂਦੇ ਸੀ। ਤਾਂ ਬੱਚਿਆਂ ਨਾਲ ਬੜੇ ਪਿਆਰ ਦੇ ਨਾਲ ਉਹਨਾਂ ਨੂੰ ਗੱਲਾਂ ਕਰਦੇ, ਬੱਚਿਆਂ ਦਾ ਵੀ ਹਾਂ ਪੱਖੀ ਸੁਨੇਹਾ ਮਿਲਦਾ ਤੇ ਉਹ ਵੀ ਸਾਡੇ ਨਾਲ ਪੂਰਾ ਕੋਆਪਰੇਟ ਕਰਦੇ। ਤਾਂ ਕੱਲੀ ਕੱਲੀ ਕਲਾਸ ਦੇ ਵਿੱਚ ਜਾਣ ਦਾ ਮੌਕਾ, ਕਿਉਂਕਿ ਛੇਵੀਂ ਤੋਂ ਉੱਪਰ ਵਾਲੇ ਬੱਚਿਆਂ ਨੂੰ ਮਿਲ ਕੇ ਤੇ ਉਹਨਾਂ ਨੂੰ ਉਹਨਾਂ ਦੇ ਪਿਆਰੇ ਸੁਪਨਿਆਂ ਬਾਰੇ, ਡਾਕਟਰ ਅਬਦੁਲ ਕਲਾਮ ਜੀ ਦੇ ਦੱਸੇ ਹੋਏ ਪਿਆਰੇ ਸੁਪਨਿਆਂ ਨੂੰ ਦੱਸਣਾ ਕੋਸ਼ਿਸ਼ ਕੀਤੀ ਕਿ ਸੁਪਨਾ ਉਹ ਲਵੋ ਜੋ ਤੁਹਾਡੀ ਨੀਂਦ ਅੱਖਾਂ ਦੀ ਉਡਾ ਦੇਵੇ। ਤਾਂ ਉਹਨਾਂ ਨੇ ਬਹੁਤ ਵਧੀਆ ਜਿਹੜਾ ਰਿਸਪੌਂਸ ਸਾਨੂੰ ਦਿੱਤਾ। ਤਾਂ ਇੱਕ ਸਕੂਲ ਦੇ ਵਿੱਚ ਅਸੀਂ ਗਏ ਤੇ ਉੱਥੇ ਜਾ ਕੇ ਸਾਨੂੰ ਨਿਰਾਸ਼ਾ ਵੀ ਹੋਈ, ਕਿਉਂਕਿ ਬੱਚਿਆਂ ਦੇ ਵਿੱਚ ਜਦੋਂ ਅਸੀਂ ਗੱਲਾਂ ਬਾਤਾਂ ਕਰ ਰਹੇ ਸੀ, ਬੱਚੇ ਸੁਚੇਤ ਨਹੀਂ ਸੀ। ਤਾਂ ਬੱਚਿਆਂ ਦੇ ਵਿੱਚ ਥੋੜ੍ਹਾ ਜਿਹਾ ਤਰਤੀਬ ਵਾਈਜ਼, ਹੈ ਨਾ, ਡਿਸਿਪਲਿਨ ਕਹਿੰਦੇ ਨੇ, ਹਾਂ, ਉਹਦੀ ਥੋੜ੍ਹੀ ਜਿਹੀ ਘਾਟ ਜਾਪੀ। ਤਾਂ ਅਧਿਆਪਕਾਂ ਨੇ ਸਾਨੂੰ ਉਹ 9ਵੀਂ 10ਵੀਂ ਦੀ ਕਲਾਸ ਦੀ ਕੁਝ ਗੱਲਬਾਤ ਇਵੇਂ ਦੀ ਦੱਸੀ। ਅਸੀਂ ਕਲਾਸ ਦੇ ਵਿੱਚ ਗਏ, ਬੱਚਿਆਂ ਨੂੰ ਬੜੇ ਪਿਆਰ ਦੇ ਨਾਲ, ਮਤਲਬ ਗਲਵੱਕੜੀ ਵਿੱਚ ਲੈ ਕੇ ਉਹਨਾਂ ਨੂੰ ਕੁਝ ਗੱਲਾਂ ਦੱਸੀਆਂ। ਤਾਂ ਉਹਨਾਂ ਵਿੱਚੋਂ ਬੱਚਿਆਂ ਨੇ ਦੱਸਿਆ ਕਿ ਸਾਡੇ ਪਿੰਡ ਦੇ ਮੁਖੀ ਨੇ ਇਸ ਤਰ੍ਹਾਂ ਦਾ ਕੰਮ ਕੀਤਾ ਹੋਇਆ ਕਿ ਜੇ ਤੁਸੀਂ ਬੋਤਲ ਲੈਣ ਜਾਣਾ ਆ ਨਾ, ਹੁਣ ਬਾਕੀ ਤੁਸੀਂ ਸਮਝ ਹੀ ਗਏ ਹੋਵੋਗੇ, ਤੇ ਜੇ ਉਸ ਮੁਖੀ ਦੇ ਸਾਈਨ ਹੋਣਗੇ ਤੇ ਤੁਹਾਨੂੰ 20% ਛੂਟ ਮਿਲ ਜੂਗੀ। ਤਾਂ ਸਾਡੇ ਮਾਤਾ ਪਿਤਾ ਸਾਨੂੰ ਦਿੰਦੇ ਨੇ ਤੇ ਅਸੀਂ ਲੈ ਕੇ ਆਉਂਦੇ ਹਾਂ। ਤੇ ਕੁਝ ਪਰਚੀਆਂ ਉਹਨਾਂ ਨੇ ਮੇਰੇ ਹੱਥ ਵੀ ਫੜਾਈਆਂ। ਤਾਂ ਬੜਾ ਮਨ ਨੂੰ ਹੋਇਆ, ਬੱਚਿਆਂ ਨੂੰ ਇਸ ਗਲਤ ਆਦਤ ਬਾਰੇ ਦੱਸਿਆ ਕਿ ਜੇ ਤੁਹਾਡਾ ਜੀਵਨ ਹੁਣੇ ਹੀ ਇਸ ਹਿਸਾਬ ਨਾਲ ਤੁਰਨ ਲੱਗ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਘਰ ਦਾ ਜਿਹੜਾ ਆ ਸਾਰਾ ਤੀਰਾ ਤਿੱਕਾ ਉਹ ਵੀ ਖਰਾਬ ਹੋ ਜਾਣਾ ਆ, ਤੁਹਾਡੀ ਸਿਹਤ 'ਤੇ ਇਹਦਾ ਨੁਕਸਾਨ ਹੋਣਾ ਆ, ਤੁਹਾਡੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ, ਤੁਹਾਡੇ ਚਿਹਰਿਆਂ 'ਤੇ ਖੁਸ਼ੀ ਜਿਹੜੀ ਆ ਉਹ ਗਾਇਬ ਹੋ ਜਾਣੀ ਆ। ਬੱਚੇ ਮੰਨ ਗਏ। ਤਾਂ ਹਜੇ ਅਸੀਂ ਆਪਣੇ, ਕਿਉਂਕਿ ਸਕੂਲ ਤੋਂ ਬਾਅਦ ਵਿੱਚ, ਮਤਲਬ 2 ਘੰਟੇ ਉੱਥੇ ਲਾ ਕੇ ਬਾਅਦ ਵਿੱਚ ਆਪਣੀ ਡਿਊਟੀ 'ਤੇ ਆਪਣੇ ਬੱਚਿਆਂ ਨੂੰ ਵੀ ਪ੍ਰੇਰਿਤ ਕਰਨਾ ਤੇ ਨਾਲ ਪੜ੍ਹਾਉਣਾ ਵੀ ਸੀ, ਆਪਣੀ ਕਰਮ ਭੂਮੀ ਭਾਵ ਆਪਣੀ ਸਕੂਲ ਦੇ ਵਿੱਚ ਆ ਕੇ ਉਹ ਡਿਊਟੀ ਵੀ ਕਰਨੀ। ਹੋਇਆ ਕੀ ਕਿ ਹਜੇ ਸਕੂਲ ਪਹੁੰਚੇ ਹੀ ਤੇ ਸਾਨੂੰ ਇੱਕ ਉੱਚ ਅਧਿਕਾਰੀ ਦਾ ਫੋਨ ਆਇਆ ਤੇ ਉਹਨੇ ਫੌਰਨ ਸਾਨੂੰ ਬੁਲਾਇਆ ਤੇ ਕਿਹਾ ਕਿ ਫਲਾਣੇ ਫਲਾਣੇ ਨਗਰ ਦੇ ਵਿੱਚੋਂ ਫਲਾਣੇ ਫਲਾਣੇ ਮੈਂਬਰ ਦੀ ਨਾ ਕੰਪਲੇਂਟ ਮਿਲੀ ਹੈ ਕਿ ਤੁਸੀਂ ਬੱਚਿਆਂ ਨੂੰ ਭੜਕਾ ਰਹੇ ਹੋ, ਬੱਚਿਆਂ ਨੂੰ ਗਲਤ ਰਾਹ ਪਾ ਰਹੇ ਹੋ। ਤਾਂ ਜਦੋਂ ਮੈਂ ਉੱਥੇ ਪਹੁੰਚਿਆ ਤੇ ਉਹਨਾਂ ਨੇ ਮੈਨੂੰ ਪੁੱਛਿਆ ਤੇ ਮੈਂ ਕਿਹਾ ਵੀ ਹਾਂਜੀ, ਮੈਂ, ਤੁਸੀਂ ਫਲਾਣੇ ਪਿੰਡ ਗਿਆ ਸੀ ਜੀ, ਹਾਂਜੀ। ਉਸ ਤੋਂ ਬਾਅਦ ਵਿੱਚ ਉਹਦਾ ਰਿਐਕਸ਼ਨ ਕੁਝ ਹੋਰ ਸੀ। ਕਹਿੰਦੇ ਨੇ ਕਿ ਅਧੂਰੀ ਜਾਣਕਾਰੀ ਬੰਦੇ ਨੂੰ ਥੋੜ੍ਹਾ ਖਰਾਬ ਕਰ ਜਾਂਦੀ ਆ। ਤਾਂ ਉਹ ਝਿਜਕਦਾ ਵੀ ਸੀ ਤੇ ਦੱਸਦਾ ਵੀ ਸੀ, ਕਿਉਂਕਿ ਮੈਂ ਵੀ ਸਰਕਾਰੀ ਕਰਮਚਾਰੀ ਸੀ, ਉਹ ਵੀ ਸਰਕਾਰੀ ਕਰਮਚਾਰੀ ਸੀ। ਤਾਂ ਫਿਰ ਉਸ ਤੋਂ ਬਾਅਦ ਵਿੱਚ ਜਦੋਂ ਉਹਨੇ ਦੱਸਿਆ ਕਿ ਵੀ ਇਸ ਤਰ੍ਹਾਂ ਦੀ ਸ਼ਿਕਾਇਤ ਆਈ ਆ, ਤੁਸੀਂ ਬੱਚਿਆਂ ਨੂੰ ਪਿੰਡ ਦੇ ਮੁਖੀ ਦੇ ਖਿਲਾਫ ਕਿਉਂ ਕਰ ਰਹੇ ਹੋ? ਤਾਂ ਫਿਰ ਮੈਂ ਸਹਿਜਤਾ ਦੇ ਨਾਲ ਆਪਣੀ ਜੇਬੀ ਵਿੱਚੋਂ ਪਰਚੀਆਂ ਕੱਢ ਕੇ ਉਸ ਮੁਖੀ ਨੂੰ ਦੇ ਦਿੱਤੀਆਂ, ਤਾਂ ਉਸ ਕਰਮਚਾਰੀ ਨੂੰ ਦੇ ਦਿੱਤੀਆਂ, ਤਾਂ ਉਹ ਬੜਾ ਹੈਰਾਨ ਹੋਇਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਸਾਡੀ ਨੌਜਵਾਨੀ ਨੂੰ ਬਚਾਉਣ ਦੇ ਲਈ, ਕਿਉਂਕਿ ਆਉਣ ਵਾਲੇ ਸਮੇਂ 'ਤੇ ਇਹਨਾਂ ਕੁਰਸੀਆਂ 'ਤੇ ਉਹਨਾਂ ਬੱਚਿਆਂ ਨੇ ਬੈਠਣਾ ਆ ਤੇ ਹੋਰ ਵੀ ਬੜੇ ਚੰਗੇ ਕਰਮ ਕਰਨੇ ਨੇ। ਤਾਂ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਤੇ ਉਸ ਪਿੰਡ ਦੇ ਮੁਖੀ ਨੂੰ ਵੀ ਬਹੁਤਾ ਝਿੜਕਿਆ। ਤਾਂ ਪਿੰਡ ਦਾ ਠੇਕਾ ਜਿਹੜਾ ਇੱਕ ਮਹੀਨੇ ਦੇ ਲਈ ਬਿਲਕੁਲ ਬੰਦ ਕਰਤਾ ਤੇ ਨਾਲੇ ਉਸ ਕਰਮਚਾਰੀ 'ਤੇ ਵੀ ਜਿਹੜਾ ਉਸ ਟਾਈਮ 'ਤੇ ਉਸ ਨੂੰ ਚਲਾ ਰਿਹਾ ਸੀ, ਉਹਦੇ 'ਤੇ ਐਕਸ਼ਨ ਲਿਆ, ਉਹਨੂੰ ਜੁਰਮਾਨਾ ਲਾਇਆ ਗਿਆ। ਤਾਂ ਸਭ ਕੁਝ ਹੋ ਸਕਦਾ ਆ, ਸਭ ਕੁਝ ਹੋ ਸਕਦਾ ਆ ਸਮਾਜ ਨੂੰ ਸਹੀ ਰਸਤੇ, ਬੱਚਿਆਂ ਨੂੰ ਸਹੀ ਦਿਸ਼ਾ ਦੇਣ ਲਈ। ਬਸ ਤੁਹਾਡਾ ਹੌਸਲਾ, ਤੁਹਾਡਾ ਵਿਸ਼ਵਾਸ। ਇਹ ਦੁੱਖ ਤੇ ਸੁੱਖ ਦੋ ਘੜੀਆਂ ਆਉਂਦੀਆਂ ਰਹਿਣਗੀਆਂ, ਕਿਉਂਕਿ ਸਾਡੀ ਨੌਜਵਾਨੀ ਜਿਹੜੀ ਆ ਉਹ ਬਿਲਕੁਲ ਕੋਮਲ ਮਨਾਂ ਦੀ ਆ, ਜਿਵੇਂ ਦਾ ਉਹਨੂੰ ਦਿਖਾਉਂਦੇ ਹੋ, ਕਿਉਂਕਿ ਜਿਹੜਾ ਲੈਣ ਗਿਆ ਆ ਚੀਜ਼, ਉਹਦਾ ਟੇਸਟ ਤਾਂ ਜ਼ਰੂਰ ਦੇਖੂਗਾ। ਜਦੋਂ ਉਹਦਾ ਸਵਾਦ ਦੇਖਦਾ ਹੈ, ਉਹਨੂੰ ਆਦਤ ਬਣ ਜਾਂਦੀ ਆ। ਤਾਂ ਅਸੀਂ ਆਪਣੀ ਨੌਜਵਾਨੀ ਨੂੰ ਬਹੁਤ ਗਲਤ ਰਾਹ ਪਾ ਰਹੇ ਹਾਂ। ਮੈਂ ਨਾ ਇਸ ਕਹਾਣੀ ਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਦੱਸ ਰਹੀ ਹਾਂ ਕਿ ਮੈਂ ਨਾ ਸੋਸ਼ਲ ਸਾਈਟ 'ਤੇ ਬਹੁਤ ਸਾਰੀਆਂ ਵੀਡੀਓ ਦੇਖੀਆਂ। ਮੇਰੇ ਮਨ ਨੂੰ ਬੜੀ ਬੜੀ, ਜਿਵੇਂ ਕਹਿੰਦੇ ਹੁੰਦੇ ਆ ਕਿ ਸੱਟ ਵੱਜਦੀ ਆ, ਕਿ ਇੱਕ ਛੋਟਾ ਜਿਹਾ ਬੱਚਾ ਹੋਊਗਾ, 3 ਤੋਂ 4 ਸਾਲ ਦਾ ਬੱਚਾ, ਉਹਨੂੰ ਤੁਸੀਂ ਗਲਾਸੀ ਫੜਾਈ ਹੋਈ ਆ ਬੋਤਲ ਵਾਲੀ, ਤਾਂ ਉਹ ਜਦੋਂ ਘੁੱਟ ਲਾਉਂਦਾ ਹੈ ਤਾਂ ਉਹਨੂੰ ਕੌੜਾ ਲੱਗਦਾ, ਉਹਨੂੰ ਕਹਿੰਦਾ ਖਿੱਚ ਦੇ, ਖਿੱਚ ਦੇ ਕੰਮ। ਮਤਲਬ ਅਸੀਂ ਬੱਚਿਆਂ ਨੂੰ ਆਪ ਪੁੱਠੇ ਰਾਹ ਪਾ ਰਹੇ ਹਾਂ। ਤੇ ਜਦੋਂ ਉਹ ਪੀਂਦਾ ਪੀਂਦਾ, ਸਵਾਦ ਦੇਖਦਾ ਦੇਖਦਾ ਵੀ ਬਹੁਤ ਚੰਗੀ ਚੀਜ਼ ਹੋਊਗੀ, ਵੱਡਾ ਹੋ ਕੇ ਪੀਂਦਾ ਹੈ, ਤਾਂ ਫਿਰ ਅਸੀਂ ਜਿਵੇਂ ਸਾਡੇ ਪੰਜਾਬੀਆਂ ਦੇ ਵਿੱਚ ਆ, ਬੂਟ ਲਾਹੁੰਦੇ ਆ, ਛਿੱਤਰ ਲਾਹੁੰਦੇ ਉਹਦੇ ਦੁਆਲੇ ਵੀ ਤੂੰ ਇਸ ਬੰਨੇ ਕਿਉਂ ਗਿਆ, ਤੈਨੂੰ ਕਿਹਨੇ ਸਿਖਾਇਆ ਪੀਣਾ? ਅਸੀਂ ਭੁੱਲ ਜਾਂਦੇ ਕਿ ਅਸੀਂ ਹੀ ਉਸ ਨੂੰ ਇਹ ਕੰਮ ਲਈ ਪ੍ਰੇਰਿਤ ਕੀਤਾ ਸੀ। ਛੋਟੀਆਂ ਛੋਟੀਆਂ ਸਾਡੀਆਂ ਚੀਜ਼ਾਂ, ਚਾਹੇ ਉਹ ਕਿਸੇ ਚੀਜ਼ ਦੇ ਵਿੱਚ ਗਲਤ ਆ ਤਾਂ ਅਸੀਂ ਉਹਨੂੰ ਐਪਰੀਸ਼ੀਏਟ ਕਰਦੇ ਹਾਂ, ਗਾਲ ਕੱਢ ਕੇ ਆ ਰਿਹਾ ਆ ਜਾਂ ਮਤਲਬ ਕੋਈ ਚੀਜ਼ ਤੋੜ ਕੇ ਆ ਰਿਹਾ ਆ, ਤਾਂ ਅਸੀਂ ਕਹਿੰਦੇ ਵੀ ਬੱਲੇ ਸ਼ੇਰਾ, ਬੱਲੇ ਸ਼ੇਰਾ, ਹੈ ਨਾ। ਤੇ ਉਹ ਗਾਲ ਕੱਢਦਾ ਆ ਕਿਸੇ ਦੇ ਸਿਖਾਇਆ ਚੱਕਿਆ, ਤੇ ਅਸੀਂ ਹੱਸਦੇ ਹਾਂ ਵੀ ਇਹਨੇ ਗਾਲ ਕੱਢੀ ਆ। ਤੇ ਉਹੀ ਜਦੋਂ ਵੱਡਾ ਹੁੰਦਾ ਆ, ਉਹੀ ਮੂੰਹ ਵੱਲੋਂ ਗਾਲਾਂ ਸਾਡੇ ਵੱਲੋਂ ਆਉਂਦੀਆਂ, ਫਿਰ ਅਸੀਂ ਮੱਥੇ 'ਤੇ ਹੱਥ ਮਾਰਦੇ ਹਾਂ ਕਿ ਹਾਏ, ਆਹ ਕੀ ਹੋ ਗਿਆ, ਇਹ ਇੱਦਾਂ ਬੋਲਿਆ। ਕਿਉਂਕਿ ਪ੍ਰੇਰਿਤ ਤਾਂ ਅਸੀਂ ਹੀ ਕੀਤਾ ਆ, ਬੱਚੇ ਨੂੰ ਕੰਮ ਵੱਲ ਨਹੀਂ ਤੋਰਿਆ। ਅੱਗੇ ਬਜ਼ੁਰਗ ਇਸੇ ਕਰਕੇ ਜਦੋਂ ਖੂਹ ਵਾਹੁੰਦੇ ਸੀ, ਖੇਤੀ ਕਰਦੇ ਸੀ, ਬੱਚੇ ਨੂੰ ਨਾਲ ਰੱਖਦੇ ਸੀ, ਚਲੋ ਖੂਹ ਗੇੜੋ, ਕਹੀ ਨਿੱਕੀ ਜਿਹੀ ਬਣਾ ਦੇਣੀ ਵੀ ਚੱਲ ਮੈਂ ਇੱਧਰ ਗੋਡਦਾ, ਤੂੰ ਇੱਧਰਲੇ ਬੰਨੇ ਗੋਡ। ਦੇਖ ਕੰਮ ਕਰਦਾ। ਉਹ ਰੀਸ ਦੇ ਨਾਲ ਬੱਚਾ ਜਿਹੜਾ ਆ ਕੰਮ ਬਹੁਤ ਵਧੀਆ ਕਰਦਾ ਸੀ। ਤੇ ਅੱਜ ਅਸੀਂ ਬੱਚੇ ਨੂੰ ਕਹਿੰਦੇ ਹਾਂ ਕਿ ਕੋਈ ਨਹੀਂ, ਸਾਰੀ ਉਮਰ ਕਰਨਾ ਹੀ ਆ, ਕੁਝ ਨਹੀਂ ਹੁੰਦਾ, ਰਹਿਣ ਦੇ, ਤੂੰ ਆਰਾਮ ਕਰ। ਉਹ ਆਰਾਮ ਤਾਂ ਨਹੀਂ ਕਰਦਾ। ਹੁਣ ਅੱਗੇ ਕੁਝ ਹੋਰ ਸਥਿਤੀਆਂ ਸੀ, ਅੱਜ ਅਸੀਂ ਇੱਕ ਉਹਨੂੰ ਇਹੋ ਜਿਹਾ ਸਾਧਨ ਲੈ ਦਿੱਤਾ ਆ, ਤਾਂ ਉਹ ਉਹਦੇ ਵਿੱਚ ਵੜਿਆ ਰਹਿੰਦਾ ਆ। ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਸਾਨੂੰ ਭੈਣ ਮਿਲੀ, ਤਾਂ ਕਹਿੰਦੇ ਨੇ ਕਿ ਕੁਝ ਸਿੱਖਣ ਦੇ ਲਈ ਤੁਹਾਨੂੰ ਕੰਨ ਖੁੱਲ੍ਹੇ ਰੱਖਣੇ ਚਾਹੀਦੇ ਆ ਤੇ ਹਰ ਕਿਤੇ ਨਾ ਕਿਤੇ ਕੁਝ ਸਿੱਖ ਲੈਂਦੇ ਹੋ। ਉਹ ਭੈਣ ਕਿਸੇ ਕਹਿ ਰਹੀ ਸੀ ਕਿ ਪੁੱਤ, ਫੋਨ ਨਾ ਦੇਖ, ਇਹਦੇ ਨਾਲ ਹੈ ਨਾ ਤੇਰੇ ਜ਼ਿਆਦਾ ਅਸਰ ਪੈਣਾ ਹੈ ਦਿਮਾਗ ਤੇ। ਕੀ ਆ, ਉਹਨੂੰ ਸੀਗਾ ਵੀ ਕੀ ਹੋਣ ਲੱਗਾ, ਹੈ ਨਾ, ਫੋਨ ਦੇਖਣ ਨਾਲ ਕੀ ਹੋਣ ਲੱਗਾ। ਪਰ ਉਹਨੇ ਫਿਰ ਦੱਸਿਆ ਕਿ ਮੇਰਾ ਇੱਕ ਭਾਣਜਾ ਆ, ਜਦੋਂ ਵੀ ਉਹ ਰੋਟੀ ਨਹੀਂ ਸੀ ਖਾਂਦਾ, ਉਹਦੇ ਅਗਾੜੀ ਫੋਨ ਰੱਖ ਦਿੱਤਾ ਜਾਂਦਾ ਸੀ ਕਿ ਪੁੱਤ ਰੋਟੀ ਖਾ ਲਾ, ਚੱਲ ਤੂੰ ਫੋਨ ਦੇਖ ਲੈ, ਮੈਂ ਤੈਨੂੰ ਬੁਰਕੀਆਂ ਤੋੜ ਤੋੜ ਪਾਈ ਜਾਣੀ ਮੂੰਹ 'ਚ। ਉਹ ਖਾ ਲੈਂਦਾ ਸੀ। ਸਿਰ ਵਾਹੁਣਾ ਹੁੰਦਾ ਸੀ ਤਾਂ ਵੀ ਉਹ ਇੱਦਾਂ ਹੀ ਕਰਦਾ ਸੀ। ਤਾਂ ਮਤਲਬ ਉਹ ਰੁੱਸਦਾ ਸੀ ਤਾਂ ਉਹਨੂੰ ਫੋਨ ਫੜਾ ਦਿੰਦੇ ਸੀ। ਤੇ ਉਹ ਐਸੀ ਆਦਤ ਪਈ ਉਹਨੂੰ ਕਿ ਉਹ ਅੱਜ PGI ਦਾਖਲ ਹੈ ਤੇ ਉਹਦਾ ਬ੍ਰੇਨ ਜਿਹੜਾ ਆ ਕੰਮ ਕਰਨੋਂ ਬੰਦ ਕਰ ਗਿਆ। ਜਿਹੜਾ ਨੈਚੁਰਲ ਬੱਚੇ ਨੇ ਪੂਰੇ ਦਿਨ ਦੇ ਵਿੱਚ ਭੱਜ ਦੌੜ ਕੇ, ਜਿਹੜੀ ਐਕਟੀਵਿਟੀ ਕਰਕੇ ਥਕਾਵਟ ਉਹਨੂੰ ਪੂਰੇ ਦਿਨ 'ਚ ਹੋਣੀ ਸੀ, ਉਹ 10 ਮਿੰਟ ਫੋਨ ਦੇਖਣ ਦੇ ਨਾਲ ਹੋ ਜਾਂਦੀ ਆ। ਤਾਂ ਜਿਹੜਾ ਲਗਾਤਾਰ ਫੋਨ ਦੇਖ ਰਿਹਾ, ਤੁਸੀਂ ਆਪ ਦੱਸੋ ਕਿ ਕੀ ਕਰੂਗਾ ਉਹ? ਜਿਹੜਾ ਇੰਜਣ ਹੁਣ ਲਗਾਤਾਰ ਖਾਲੀ ਵੀ ਚੱਲੀ ਜਾਏ, ਖਾਣ ਦਾ ਵੀ ਫਰਕ ਨਹੀਂ, ਤੇ ਉਹ ਖਾਲੀ ਵੀ ਚੱਲੀ ਗਿਆ ਤੇ ਪੁਰਜੇ ਸਾਰਾ ਕੁਝ ਟੁੱਟੂਗਾ ਹੀ, ਹੈ ਨਾ? ਤਾਂ ਜੀਵਨ ਬਹੁਤ ਖੂਬਸੂਰਤ ਆ। ਤਾਂ ਇਹ ਤਾਕਤ ਵਿਚਾਰਾਂ ਦੀ, ਭਰੋਸੇ ਦੀ ਤੁਹਾਨੂੰ ਉਹਨਾਂ ਸ਼ਖਸੀਅਤਾਂ ਤੋਂ ਮਿਲਦੀ ਆ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਵੱਡੇ ਕਰਮ ਕੀਤੇ ਹੁੰਦੇ ਨੇ, ਕੰਮ ਕੀਤੇ ਹੁੰਦੇ ਨੇ। ਤੇ ਆਓ ਆਪਣੇ ਸਮਾਜ ਨੂੰ ਬਦਲਣ ਦੇ ਲਈ ਕੁਝ ਖਾਸ ਕਰੀਏ ਤੇ ਆਪਣੀ ਜੀਵਨ ਸ਼ੈਲੀ ਨੂੰ ਕੁਝ ਵੱਖਰਾ ਬਣਾਈਏ। ਕੀ ਮਿਲਿਆ ਅੱਜ ਦੀ ਜਿਹੜੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ, ਉਹ ਤੋਂ ਤੁਹਾਨੂੰ ਸਿੱਖਣ ਨੂੰ ਕੀ ਮਿਲਿਆ, ਜ਼ਰੂਰ ਦੱਸਿਓ। ਸੋ ਆਓ ਗੀਤ ਸੰਗੀਤ ਦੀ ਦੁਨੀਆ ਦੇ ਵਿੱਚ ਚੱਲਦੇ ਹਾਂ ਤੇ ਕੁਝ ਸਾਂਝਾ ਕਰਦੇ ਹਾਂ, ਸੁਣਦੇ ਹਾਂ, ਕਿਉਂਕਿ ਜੀਵਨ ਬਹੁਤ ਖੂਬਸੂਰਤ ਹੈ। ਤੇ ਆਓ ਇਸ ਖੂਬਸੂਰਤ ਜੀਵਨ ਦੇ ਵਿੱਚ ਇੱਕ ਪਿਆਰੇ ਸੁਨੇਹੇ ਦੇ ਨਾਲ ਅੱਗੇ ਵਧਦੇ ਹਾਂ ਤੇ ਅਵਤਾਰ ਰੇਡੀਓ।